ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਜਾ ਰਹੀ ਆ। ਇਹਦਾ ਖਾਸ ਹੋਣ ਦਾ ਮਤਲਬ ਇਹ ਆ, ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ, ਬਹੁਤ ਜ਼ਿਆਦਾ ਵੀਰ ਇੱਥੇ ਇਟਲੀ 'ਚ ਮਿਲਦੇ ਵੀ ਆ ਜਿਹੜੇ ਕਹਿ ਜਾਂਦੇ ਆ ਵੀਰੇ ਤੇਰੀ ਵੀਡੀਓ ਦੇਖ ਕੇ ਆਏ ਆ। ਉਹ ਕਈ ਵਾਰ ਮਿਹਣਾ ਜਿਹਾ ਵੀ ਲੱਗਦਾ, ਕਈ ਵਾਰ ਵਧੀਆ ਜਿਹਾ ਵੀ ਲੱਗਦਾ। ਮਤਲਬ ਕਈ ਬੰਦੇ ਉਹ ਹਿਸਾਬ ਨਾਲ ਕਹਿੰਦੇ ਹੁੰਦੇ ਆ ਬਾਈ ਤੇਰੀ ਵੀਡੀਓ ਦੇਖ ਕੇ ਆਏ ਸੀ, ਹੁਣ ਕੰਮ ਨਹੀਂ ਮਿਲ ਰਿਹਾ ਜੇ ਵੋ, ਜਾਂ ਕਈ ਕਹਿੰਦੇ ਹੁੰਦੇ ਆ ਬਾਈ ਤੇਰੀ ਵੀਡੀਓ ਦੇਖ ਕੇ ਆਏ ਸੀ, ਨਜ਼ਾਰੇ ਨੇ। ਵੈਸੇ ਵੀ ਆਪਾਂ ਹਮੇਸ਼ਾ ਸੱਚਾਈ ਦੱਸੀ ਹੈ ਇਟਲੀ ਬਾਰੇ, ਕੋਈ ਆਪਾਂ ਤੁਹਾਨੂੰ ਝੂਠ ਨਹੀਂ ਬੋਲਿਆ ਵੀ ਇੱਥੇ ਆਓ ਇੱਦਾਂ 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 ਇੱਦਾਂ। ਸਾਰੀਆਂ ਜੇ ਤੁਸੀਂ ਪੁਰਾਣੀਆਂ ਮੇਰੀਆਂ ਵੀਡੀਓ ਕੱਢ ਕੇ ਦੇਖੋਗੇ, ਆਪਣੀਆਂ ਜਿੰਨੀਆਂ ਵੀ ਇੰਟਰਵਿਊ ਟਾਈਪ ਦੀਆਂ ਕੀਤੀਆਂ ਹੋਈਆਂ ਸਾਰੀਆਂ ਤੁਸੀਂ ਦੇਖ ਸਕਦੇ ਹੋ ਵੀ ਸਾਰੀਆਂ ਸੱਚਾਈ ਦੱਸੀ ਹੋਈ ਆ, ਆਪਾਂ ਕੋਈ ਝੂਠ ਨਹੀਂ ਬੋਲਿਆ। ਕਿਉਂਕਿ ਝੂਠ ਬੋਲ ਕੇ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਜਦੋਂ ਬੰਦਾ ਇੱਥੇ ਆਉਂਦਾ ਆਪ ਤੇ ਹੰਢਦੀ ਬੀਤਦੀ ਆ, ਫਿਰ ਬੰਦਾ ਦੇਖਦਾ ਹੀ ਆ। ਸਟਾਰਟਿੰਗ ਆਪਾਂ ਕਰਦੇ ਹਾਂ ਇੱਥੋਂ ਵੀ ਦੋ ਹਜ਼ਾਰ ਛੱਬੀ ਇਟਲੀ ਆਉਣ ਦਾ ਫਾਇਦਾ ਹੈ ਜਾਂ ਨਹੀਂ ਹੈ। ਕਈ ਤੁਹਾਨੂੰ ਫਾਇਦੇ ਵੀ ਦੱਸਾਂਗੇ, ਕਈ ਤੁਹਾਨੂੰ ਨਾ ਫਾਇਦੇ ਵੀ ਦੱਸਾਂਗੇ ਵੀ ਆਓ ਜਾਂ ਨਾ ਆਓ, ਉਹ ਤੁਹਾਡੀ ਮਰਜ਼ੀ ਆ। ਤੁਹਾਨੂੰ ਫਾਇਦੇ ਤੇ ਨਾ ਫਾਇਦੇ ਆਪਾਂ ਦੱਸ ਦੇਵਾਂਗੇ ਵੀ ਆਹ ਨਾ ਆਉਣ ਦਾ ਰੀਜ਼ਨ ਆ, ਆਹ ਆਉਣ ਦਾ ਰੀਜ਼ਨ ਆ ਤੁਹਾਡਾ, ਵੀ ਆ ਸਕਦੇ ਹੋ। ਅਤੇ ਦੋ ਹਜ਼ਾਰ ਛੱਬੀ ਹੁਣ ਮੈਨੂੰ ਲੱਗਦਾ ਪੇਪਰ ਖੁੱਲ੍ਹਣਗੇ, ਪੇਪਰਾਂ ਬਾਰੇ ਆਪਾਂ ਕੋਈ ਨਹੀਂ ਇੱਕ ਅਲੱਗ ਵੀਡੀਓ ਬਣਾ ਦਾਂਗੇ ਜਦੋਂ ਖੁੱਲ੍ਹਣਗੇ ਜਾਂ ਫਿਰ ਭਰੇ ਜਾਣਗੇ, ਤੁਸੀਂ ਉਦੋਂ ਆ ਜਿਓ। ਕੋਟਾ ਵਾਧੂ ਖੋਲ੍ਹ ਰਿਹਾ ਅੱਜ ਕੱਲ੍ਹ ਤਾਂ ਇਟਲੀ, ਮਤਲਬ ਵਾਧੂ ਬੰਦੇ ਆ ਸਕਦੇ ਆ। ਹੁਣੀ ਥੋੜ੍ਹਾ ਟਾਈਮ ਪਹਿਲਾਂ ਖੁੱਲ੍ਹੇ ਸੀ, ਜਿਨ੍ਹਾਂ ਦੇ ਨਿਕਲੇ ਹੋਏ ਆ। ਪਹਿਲੀ ਗੱਲ ਤਾਂ ਆ ਜਾਂਦੀ ਆ ਅਪੁਆਇੰਟਮੈਂਟ ਦੀ। ਅਪੁਆਇੰਟਮੈਂਟ ਵੀਰੇ ਬਹੁਤ ਔਖੀ ਮਿਲਦੀ ਹੈ ਇਟਲੀ ਦੀ। ਜਦੋਂ ਪੇਪਰ ਨਿਕਲੇ ਹੁੰਦੇ ਨਾ, ਉਦੋਂ ਅਪੁਆਇੰਟਮੈਂਟ ਵੀ ਲੈਣੀ ਹੁੰਦੀ ਹੈ। ਪੇਪਰ ਬਹੁਤ ਜਣਿਆਂ ਦੇ ਨਿਕਲੇ ਹੁੰਦੇ ਆ, ਕਾਫੀ ਬੰਦਿਆਂ ਨੂੰ ਅਪੁਆਇੰਟਮੈਂਟ ਨਹੀਂ ਮਿਲਦੀ ਹੈਗੀ। ਅਪੁਆਇੰਟਮੈਂਟ ਦੇ ਚੱਕਰ 'ਚ ਇੱਕ ਮੇਰਾ ਆਪਦਾ ਕਜ਼ਨ, ਮੇਰੇ ਚਾਚੇ ਦਾ ਮੁੰਡਾ, ਉਹ ਵਿਚਾਰਾ ਰਹਿ ਗਿਆ ਇੱਥੇ ਹੁਣ। ਚਲੋ ਅੱਜ ਅੱਜ ਦੀ ਘੜੀ 'ਚ ਉਹ ਇੰਗਲੈਂਡ ਯੂ ਕੇ 'ਚ ਆ। ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਹੈਗਾ। ਪਰ ਇੱਦਾਂ ਵੀ ਅਪੁਆਇੰਟਮੈਂਟ ਵੀ ਬੰਦੇ ਦੀ ਰੱਖ ਸਕਦੀ ਹੈ ਬੰਦੇ ਨੂੰ ਇੰਡੀਆ, ਕਿਉਂਕਿ ਅਪੁਆਇੰਟਮੈਂਟ ਮਿਲਦੀ ਨਹੀਂ ਹੈਗੀ, ਕਿਉਂਕਿ ਇਕੱਠੇ ਪੇਪਰ ਖੋਲ੍ਹਦੇ ਆ ਇੰਨੇ, ਅਤੇ ਪੈਸਾ ਇਹਨਾਂ ਨੂੰ ਵੀ ਚਾਹੀਦਾ ਗਾ, ਹਰੇਕ ਹਰੇਕ ਕੰਟਰੀ ਨੂੰ ਪੈਸਾ ਚਾਹੀਦਾ, ਇਹਨਾਂ ਨੂੰ ਪੈਸਾ ਬਣਦਾ, ਇਹ ਜ਼ਿਆਦਾ ਪੇਪਰ ਖੋਲ੍ਹ ਦਿੰਦੇ, ਉਦੋਂ ਅਪੁਆਇੰਟਮੈਂਟਾਂ ਇੰਨੀਆਂ ਦਿੱਤੀਆਂ ਨਹੀਂ ਜਾਂਦੀਆਂ, ਤਾਂ ਕਰਕੇ ਚੱਕਰ ਪੈ ਜਾਂਦਾ। ਬੰਦਾ ਕੋਈ ਵਧੀਆ ਲੱਭੋ ਜੇ ਤੁਸੀਂ ਅਪੁਆਇੰਟਮੈਂਟ ਲੈ ਕੇ ਇਟਲੀ ਆਉਣਾ। ਅਤੇ ਦੂਜੀ ਗੱਲ, ਜੇ ਕੋਈ ਤੁਸੀਂ ਇਟਲੀ ਐਂ ਸੋਚ ਕੇ ਆ ਰਹੇ ਹੋ ਵੀ ਇੱਥੇ ਬਿਲਡਿੰਗਾਂ ਹੋਣਗੀਆਂ, ਆਉਣ ਸਾਰ ਗੱਡੀ ਚੱਕਾਂਗੇ, ਕੈਨੇਡਾ ਅਮਰੀਕਾ ਵਾਲਾ ਕੰਮ ਜਾਂ ਯੂਕੇ ਵਾਲਾ ਵੀ, ਵੀ ਵੱਡੀਆਂ ਵੱਡੀਆਂ ਬਿਲਡਿੰਗਾਂ ਹੋਣਗੀਆਂ, ਵੀ ਆਉਣ ਸਾਰ ਗੱਡੀਆਂ ਚੱਕਾਂਗੇ, ਐਂ ਪੰਜਾਬ ਵਾਲਾ ਮਾਹੌਲ ਤਾਂ ਚਲੋ ਪੰਜਾਬ ਵਾਲਾ ਤੁਹਾਨੂੰ ਮੈਂ ਦੱਸਦਾ ਅੱਗੇ ਆ ਕੇ ਵੀਡੀਓ 'ਚ, ਵੀ ਜਿਵੇਂ ਕੈਨੇਡਾ ਅਮਰੀਕਾ ਟਾਈਪ ਸਮਝਦੇ ਹੋਵੋਗੇ ਤੁਸੀਂ ਵੀ ਲਾਇਸੈਂਸ ਸੌਖਾ ਬਣ ਜਾਂਦਾ ਜਾਂ ਫਿਰ ਕੋਈ ਵੀ ਚੀਜ਼। ਇੱਥੇ ਵੀਰੇ ਉਦੋਂ ਜਮਾਂ ਉਲਟਾ। ਤੁਹਾਨੂੰ ਇਟਲੀ ਦੇ ਵਿੱਚ ਹੈਰੀਟੇਜ ਦੇਖਣ ਨੂੰ ਮਿਲੂ, ਮੈਨੂੰ ਲੱਗਦਾ ਵਰਲਡ 'ਚ ਪਹਿਲੇ ਨੰਬਰ 'ਤੇ ਇਹ ਕੰਟਰੀ ਜਿੱਥੇ ਸਾਰਿਆਂ ਨਾਲੋਂ ਪੁਰਾਣੀਆਂ ਚੀਜ਼ਾਂ ਸਾਂਭਦੇ ਆ ਇਹ। ਵੀ ਇਹ ਘਰ ਘਰ ਬਾਰ ਵੀ ਇੱਥੇ ਸਾਰੇ ਪੁਰਾਣੇ ਆ, ਹੋਰ ਵੀ ਤੁਹਾਨੂੰ ਸ਼ਹਿਰ ਵੀ ਐਂ ਵੱਡੀਆਂ ਵੱਡੀਆਂ ਬਿਲਡਿੰਗਾਂ ਕਿਸੇ ਸ਼ਹਿਰ 'ਚ ਦੇਖਣ ਨੂੰ ਮਿਲਣਗੀਆਂ, ਕਿਸੇ ਸ਼ਹਿਰ 'ਚ ਨਹੀਂ ਦੇਖਣ ਨੂੰ ਮਿਲਣਗੀਆਂ ਸਿਵਾਏ ਮਿਲਾਨ ਦੇ। ਮਿਲਾਨ 'ਚ ਮਾੜੀਆਂ ਮੋਟੀਆਂ ਹੈਗੀਆਂ ਨੇ, ਉੱਥੇ ਵੀ ਜ਼ਿਆਦਾ ਨਹੀਂ ਹੈਗੀਆਂ। ਅੱਜ ਕੱਲ੍ਹ ਚਲੋ ਮਾੜੀ ਮੋਟੀ ਡਿਵੈਲਪਮੈਂਟ ਹੋਈ ਜਾਂਦੀ ਆ, ਘਰ ਘੁਰ ਵਿੱਚ ਵਿੱਚ ਨਵੇਂ ਪਈ ਜਾਂਦੇ ਆ, ਪਰ ਇਹ ਕਿੰਨੇ ਟਾਈਮ ਦਾ ਯਾਰ ਰੋਮਨ ਅੰਪਾਇਰ ਵੇਲੇ ਦਾ ਮਤਲਬ ਚੱਲ ਰਿਹਾ ਇਹਨਾਂ ਦਾ ਸਾਰਾ ਸਿਸਟਮ।
ਘਰ ਇੱਥੇ ਬਹੁਤ ਸਾਲ ਪੁਰਾਣੇ ਆ, ਸੌ ਸੌ ਦੋ ਦੋ ਸੌ ਸਾਲ ਪੁਰਾਣੇ ਘਰ ਆਮ ਨੇ ਇੱਥੇ। ਮਤਲਬ ਵੀ ਹਰੇਕ ਪਿੰਡ 'ਚ ਤੁਹਾਨੂੰ ਇੰਨੇ ਇੰਨੇ ਪੁਰਾਣੇ ਘਰ ਤਾਂ ਦੇਖਣ ਨੂੰ ਮਿਲ ਜਾਣਗੇ। ਹੁਣ ਜਿਹੜੇ ਘਰ 'ਚ ਮੈਂ ਬੈਠਾ, ਇਹ ਮੈਨੂੰ ਲੱਗਦਾ ਪੰਜਾਹ ਸਾਲ, ਚਾਲੀ ਪੰਜਾਹ ਸਾਲ ਪੁਰਾਣਾ ਤਾਂ ਇਹ ਘਰ ਆ। ਆਪਣੇ ਘਰ ਦੀ ਬੁਨਿਆਦ ਕਿੰਨੀ ਹੁੰਦੀ ਆ? ਵੀਹ ਸਾਲ। ਚਾਲੀ ਪੰਜਾਹ ਸਾਲ ਪੁਰਾਣਾ ਵੀ ਹਜੇ ਵੀ ਵਧੀਆ ਕੰਡੀਸ਼ਨ 'ਚ ਪਿਆ ਹੈਗਾ। ਮਤਲਬ ਐਂ ਦੇਖ ਲਓ ਤੁਸੀਂ ਵੀ ਸਾਂਭ ਸੰਭਾਲ 'ਤੇ ਆ। ਬਾਕੀ ਸਾਰਾ ਜਿਹੜਾ ਇਹਨਾਂ ਦਾ ਰੇਤਾ ਬਜਰੀ ਸਾਰਾ ਕੁਛ ਆਪਣੇ ਨਾਲੋਂ ਵਧੀਆ ਹੋਊਗਾ ਬਾਈ। ਅਤੇ ਦੂਜੀ ਗੱਲ ਵੀ ਇਹ ਸੋਚ ਕੇ ਨਾ ਆਓ ਤੁਸੀਂ ਵੀ ਜਾਣ ਸਾਰ ਗੱਡੀ ਚੱਕਾਂਗੇ। ਪਹਿਲੇ ਦੋ ਤੋਂ ਤਿੰਨ ਸਾਲ, ਹੁਣ ਤਾਂ ਤਿੰਨ ਸਾਲ ਹੀ ਲਾ ਲਓ, ਅੱਗੇ ਦੋ ਸਾਲ ਹੁੰਦੇ ਸੀ, ਹੁਣ ਤਾਂ ਤਿੰਨ ਸਾਲ ਮਿਹਨਤ ਕਰਨੀ ਪੈਂਦੀ ਆ ਵੀਰੇ। ਮਿਹਨਤ ਮਤਲਬ ਜੇ ਤੁਸੀਂ ਨੌ ਮਹੀਨੇ ਵਾਲੇ ਪੇਪਰਾਂ 'ਤੇ ਆਉਂਦੇ ਹੋ, ਪਹਿਲਾਂ ਤੁਸੀਂ ਇੱਥੇ ਆਉਂਗੇ ਦੋ ਸਾਲ ਤਾਂ, ਦੋ ਢਾਈ ਸਾਲ ਤਾਂ ਜਿੰਨਾ ਟਾਈਮ ਤੁਹਾਨੂੰ ਪੱਕੀ ਸਜੋਰਨੋ ਨਹੀਂ ਮਿਲਦੀ। ਇੱਕ ਪਹਿਲਾਂ ਨੌ ਮਹੀਨੇ ਵਾਲੀ ਸਜੋਰਨੋ ਮਿਲੂਗੀ ਕਾਰਡ ਮਤਲਬ, ਉਦੋਂ ਬਾਅਦ ਤੁਹਾਨੂੰ ਪੱਕੀ ਮਿਲੂਗੀ। ਉਹਨਾਂ ਟਾਈਮ ਤੁਹਾਨੂੰ ਉਹੀ ਬੰਦੇ ਕੋਲ ਕੰਮ ਕਰਨਾ ਪਊ, ਜਾਂ ਫਿਰ ਉਹ ਬੰਦਾ ਕਹੇ ਵੀ ਮੇਰੇ ਕੋਲ ਕੰਮ ਨਹੀਂ ਹੈਗਾ, ਤੂੰ ਕਿਤੇ ਹੋਰ ਕਰ ਸਕਦਾ, ਤਾਂ ਤੁਹਾਨੂੰ ਦੋ ਨੰਬਰ 'ਚ ਕੰਮ ਕਰਨਾ ਪਊਗਾ। ਇੱਦਾਂ ਨਹੀਂ ਹੁੰਦਾ। ਦੋ ਨੰਬਰ 'ਚ ਕੰਮ ਐ ਨਹੀਂ ਹੈਗਾ ਜਿਵੇਂ ਹੋਰ ਕਿਤੇ ਹੋਰ ਕੰਟਰੀਆਂ 'ਚ ਹੁੰਦਾ ਵੀ ਬਿਨਾਂ ਕੰਟਰੈਕਟ ਤੋਂ ਕੰਮ ਚੱਲੀ ਜਾਂਦਾ ਰਹਿੰਦਾ। ਇੱਥੇ ਹਰੇਕ ਕੋਈ ਕੰਟਰੈਕਟ ਕਰਦਾ। ਦੋ ਨੰਬਰ 'ਚ ਕੰਮ ਕਿਸਮਤ ਵਾਲੇ ਨੂੰ ਮਿਲਦਾ, ਮਿਲ ਜਾਂਦਾ ਪਰ ਬਹੁਤ ਔਖਾ ਮਿਲਦਾ, ਮਤਲਬ ਔਖਾ ਹੁੰਦਾ ਬੰਦਾ ਆ ਕੇ। ਅਤੇ ਕੁੜੀਆਂ ਕੁੜੀਆਂ ਲਈ ਯਾਰ ਮੈਂ ਪ੍ਰੈਫਰ ਨਹੀਂ ਕਰੂੰਗਾ ਵੀ ਰਹਿਣ ਦਿਓ ਤੁਸੀਂ। ਜੇ ਤਾਂ ਤੁਸੀਂ ਫੈਮਿਲੀ ਬੇਸ 'ਤੇ ਆ ਰਹੇ ਹੋ ਫਿਰ ਤਾਂ ਠੀਕ ਆ, ਫੈਮਿਲੀ ਬੇਸ 'ਤੇ ਆ ਕੇ ਆਪਦੀ ਪੜ੍ਹਾਈ ਕਰੋ ਇੱਥੇ, ਬੋਲੀ ਸਿੱਖੋ ਇੱਥੇ ਵਾਲੀ, ਕੁੜੀਆਂ ਫਿਰ ਤਾਂ ਠੀਕ ਆ। ਮੁੰਡਿਆਂ ਲਈ ਵੀ ਮੈਂ ਤੁਹਾਨੂੰ ਦੱਸੀ ਜਾਂਦਾ, ਉਹ ਤੁਹਾਡੀ ਆਪਦੀ ਮਰਜ਼ੀ ਆ। ਅਤੇ ਇੱਦਾਂ ਚੱਲੀ ਜਾਂਦਾ, ਮਤਲਬ ਬੰਦਾ ਆਉਂਦਾ ਇੱਥੇ ਆ ਕੇ ਪਹਿਲਾਂ ਦੋ ਸਾਲ ਉੱਥੇ ਕੰਮ ਕਰਦਾ, ਕੋਈ ਤੁਹਾਨੂੰ ਉੱਥੇ ਬੋਲੀ ਨਹੀਂ ਆਉਣੀ ਹੈਗੀ ਕਿਉਂਕਿ ਉੱਥੇ ਸਾਰੇ ਆਪਣੇ ਪੰਜਾਬੀ ਹੁੰਦੇ, ਆਪਣੇ ਨਾਲ ਦੇ ਖੇਤਾਂ 'ਚ ਕੰਮ ਕਰਨਾ ਹੁੰਦਾ। ਤੁਸੀਂ ਕਹਿੰਦੇ ਹੋ ਗਰਮੀ ਇੰਡੀਆ ਇੰਡੀਆ ਨਾਲੋਂ ਗਰਮੀ ਇੱਥੇ ਟੈਂਪਰੇਚਰ ਘੱਟ ਹੁੰਦਾ, ਪਰ ਇੱਥੇ ਚੁੱਭਦੀ ਆ ਧੁੱਪ ਸਿੱਧੀ, ਪ੍ਰਦੂਸ਼ਣ ਘੱਟ ਕਰਕੇ ਸਿੱਧੀ ਧੁੱਪ ਚੁੱਭਦੀ ਆ। ਉਹੀ ਤੁਹਾਨੂੰ ਖੇਤਾਂ 'ਚ ਕੰਮ ਕਰਨਾ ਪੈਂਦਾ, ਚਮੜਾ ਸੜ ਜਾਂਦਾ ਮਤਲਬ ਬੰਦਿਆਂ ਦਾ, ਇੰਨਾ ਕੁ ਔਖਾ ਹੁੰਦਾ ਗਾ। ਮੈਂ ਕਿਹਾ ਸੱਚਾਈ ਦੱਸਾਂ ਤੁਹਾਨੂੰ, ਫਿਰ ਤੁਸੀਂ ਕਹਿ ਦਿੰਦੇ ਹੋ ਵੀਰੇ ਤੁਹਾਡੀਆਂ ਵੀਡੀਓ ਦੇਖ ਕੇ ਆਏ ਸੀ। ਵੀਰੇ ਮੈਂ ਆਇਆ ਫੈਮਿਲੀ ਵਾਲੇ ਪੇਪਰਾਂ 'ਤੇ, ਫੈਮਿਲੀ ਵਾਲੇ ਪੇਪਰਾਂ 'ਤੇ ਮੈਂ ਆਇਆ, ਮੈਨੂੰ ਆਉਣ ਸਾਰ ਸਿੱਧਾ ਮਤਲਬ ਮੈਂ ਪੱਕੇ ਬੇਸ 'ਤੇ ਆਇਆ ਗਾ। ਮੈਂ ਆਉਣ ਸਾਰ ਸਤਾਲੇ 'ਚ ਲੱਗਿਆ ਜ਼ਰੂਰ ਹਾਂ ਸਤਾਲੇ, ਪਰ ਮੈਂ ਚਵਾਈ ਦੇ ਕੰਮ 'ਤੇ ਲੱਗਿਆ ਜੀ, ਮਤਲਬ ਗਾਵਾਂ ਚੋਂਦੇ ਹੁੰਦੇ ਸੀ, ਉਹਦੇ ਕਰਕੇ ਐਡਾ ਕੋਈ ਔਖਾ ਨਹੀਂ ਹੋਇਆ ਹੈਗਾ, ਮਤਲਬ ਖੇਤਾਂ 'ਚ ਕੰਮ ਨਹੀਂ ਮੈਂ ਕੀਤਾ ਹੈਗਾ। ਅਤੇ ਲਾਇਸੈਂਸ ਮੈਂ ਆਉਣ ਸਾਰ ਪੜ੍ਹਨ ਲੱਗ ਗਿਆ ਸੀ, ਇੰਡੀਅਨ ਇੰਡੀਅਨ ਬੰਦੇ ਕੋਲ ਕੀਤਾ, ਮਤਲਬ ਮੈਂ ਉਹ ਟਰਾਂਸਲੇਟ ਕਰਕੇ ਮੈਨੂੰ ਦੱਸੀ ਜਾਂਦਾ ਰਹਿੰਦਾ ਸੀ, ਐਂ ਕਰ ਲਿਆ ਮੈਂ ਲਾਇਸੈਂਸ। ਅਤੇ ਪਹਿਲਾਂ ਤਾਂ ਜੇ ਤੁਸੀਂ ਆਉਂਦੇ ਹੋ ਤਿੰਨ ਸਾਲ ਤੁਹਾਡੇ ਤੋਂ ਲਾਇਸੈਂਸ ਹੀ ਨਹੀਂ ਹੋਣਾ। ਤਿੰਨ ਸਾਲ ਮਤਲਬ ਜਦੋਂ ਜਦੋਂ ਤੱਕ ਤੁਸੀਂ ਪੱਕੇ ਨਹੀਂ ਹੁੰਦੇ ਲਾਇਸੈਂਸ ਨਹੀਂ ਬਣਦਾ ਇੱਥੇ। ਇੰਡੀਆ ਵਾਲਾ ਚੇਂਜ ਹੋ ਜਾਂਦਾ, ਪਰ ਇੱਥੇ ਫਿਰ ਹੋਰ ਤੁਹਾਨੂੰ ਬੋਲੀ ਦਾ ਚੱਕਰ ਪਊਗਾ, ਸਾਲ ਲਈ ਚੱਲਦਾ ਹੁੰਦਾ ਉਹ ਵੀ ਚੇਂਜ ਹੋ ਕੇ, ਕਾਫੀ ਕੁਝ ਕਰਨਾ ਪੈਂਦਾ ਗਾ। ਪਰ ਫਿਰ ਤੁਹਾਨੂੰ ਗੱਡੀ ਲੈਣੀ ਪਊਗੀ, ਗੱਡੀ ਨਾਮ ਕਰਾਈ ਪੰਜ ਸੌ ਯੂਰੋ ਲੱਗਦਾ ਗਾ, ਮਤਲਬ ਪੰਜਾਹ ਹਜ਼ਾਰ ਰੁਪਈਆ ਇੰਡੀਆ ਵਾਲਾ, ਹੁਣ ਤਾਂ ਸੌ ਤੋਂ ਉੱਤੇ ਹੋਇਆ ਪਿਆ ਰੇਟ। ਤਾਂ ਕਰਕੇ ਬੰਦਾ ਪਹਿਲਾਂ ਤਿੰਨ ਸਾਲ ਤਾਂ ਯਾਰ ਕੋਈ ਵੀ ਮਤਲਬ ਇੱਥੇ ਤੁਸੀਂ ਐਂ ਨਾ ਸਮਝੋ ਵੀ ਮੈਂ ਨਜ਼ਾਰੇ ਲੈਣ ਚੱਲਿਆ ਗਾ ਵੀ ਤਿੰਨ ਸਾਲ ਨਜ਼ਾਰੇ ਲਊਂਗਾ, ਨਹੀਂ ਵੀਰੇ ਕੋਈ ਚੱਕਰ ਨਹੀਂ। ਅਤੇ ਤਿੰਨ ਸਾਲ ਤਾਂ ਮਿਹਨਤ ਕਰਨੀ ਪੈਣੀ ਆ ਬੰਦੇ ਨੂੰ। ਉਦੋਂ ਬਾਅਦ ਵੀ ਉਦੋਂ ਬਾਅਦ ਤੁਹਾਨੂੰ ਮੈਂ ਠੱਗ ਏਜੰਟਾਂ ਬਾਰੇ ਦੱਸਾਂ।
ਪਹਿਲਾਂ ਜੇ ਤੁਸੀਂ ਕਿਸੇ ਵੀ ਏਜੰਟ ਤੋਂ ਪੇਪਰ ਭਰਾਉਂਦੇ ਹੋ, ਜਾਂ ਤਾਂ ਉਹ ਤੋਂ ਸਟਾਮ 'ਤੇ ਲਿਖਾ ਲਓ ਇੰਡੀਆ ਪਹਿਲਾਂ ਹੀ। ਮਜ਼ਾਕ ਨਾ ਮਜ਼ਾਕ ਨਹੀਂ ਕਰ ਰਿਹਾ ਮੈਂ, ਇਹ ਗੱਲਾਂ ਸੱਚੀਆਂ ਨੇ। ਬੰਦੇ ਪਹਿਲਾਂ ਕੋਈ ਹੋਰ ਕਹਿੰਦੇ ਆ, ਬਾਅਦ 'ਚ ਕੋਈ ਹੋਰ ਕਹਿੰਦੇ ਆ। ਮੈਨੂੰ ਘੱਟੋ ਘੱਟ ਹਰੇਕ, ਜੇ ਮੈਂ ਕਿਤੇ ਨਗਰ ਕੀਰਤਨ 'ਤੇ ਜਾਂਦਾ ਜਾਂ ਕਿਤੇ ਵੀ ਆਪਣੀ ਕਮਿਊਨਿਟੀ ਇਕੱਠੀ ਹੁੰਦੀ ਹੁੰਦੀ ਆ ਪੰਜਾਬੀ ਵੀ ਕੋਈ ਪ੍ਰੋਗਰਾਮ ਹੋਵੇ, ਉੱਥੇ ਮੈਨੂੰ ਹਰੇਕ ਵਾਰ ਦੋ ਤਿੰਨ ਬੰਦੇ ਤਾਂ ਐਸੇ ਮਿਲਦੇ ਆ, ਵੀਰੇ ਸਾਡੇ ਨਾਲ ਏਜੰਟ ਇੱਦਾਂ ਕਰ ਗਿਆ ਯਾਰ, ਹੈ ਨਾ, ਵੀ ਇੱਦਾਂ ਕਰ ਗਿਆ। ਏਜੰਟਾਂ ਤੋਂ ਸਟਾਮ 'ਤੇ ਲਿਖਾਓ ਵੀ ਸਾਨੂੰ ਉੱਥੇ ਜਾ ਕੇ ਪੱਕੀ ਸਿਓਰ ਨਾ ਦਵਾਏਗਾ, ਨਹੀਂ ਸਾਡੇ ਪੈਸੇ ਵਾਪਸ ਮੋੜੇਗਾ। ਬਹੁਤ ਜ਼ਿਆਦਾ ਜਣਿਆਂ ਨਾਲ ਹੋ ਰਿਹਾ, ਘੱਟੋ ਘੱਟ ਪੰਜਾਹ ਪਰਸੈਂਟ ਤੋਂ ਜ਼ਿਆਦਾ ਬੰਦਿਆਂ ਨਾਲ ਆਪਣੇ ਨਾਲ ਇੱਦਾਂ ਹੋ ਰਿਹਾ ਵੀ ਏਜੰਟ ਇੱਥੇ ਸੱਦਦੇ ਆ, ਐਂਟਰੀ ਵੀਜ਼ਾ ਕਰਾ ਦਿੰਦੇ ਆ, ਉਦੋਂ ਬਾਅਦ ਨਾ ਉਹਨੂੰ ਕੰਮ ਦਿੰਦੇ ਆ ਬੰਦਿਆਂ ਨੂੰ, ਨਾ ਪੱਕੇ ਕਰਾਉਂਦੇ ਆ। ਬਹੁਤ ਮਾੜੀ ਹੋ ਰਹੀ ਆ। ਮੇਰੇ ਕੋਲ ਏਜੰਟਾਂ ਦੋ ਤਿੰਨ ਏਜੰਟਾਂ ਦੇ ਨਾਮ ਪਏ ਆ ਮੇਰੇ ਕੋਲ। ਮੇਰਾ ਬਹੁਤ ਵਾਰ ਜੀਅ ਕਰਦਾ ਹੁੰਦਾ ਵੀ ਤੁਹਾਨੂੰ ਰਿਵੀਲ ਕਰਾਂ ਵੀ ਤੁਸੀਂ ਨਾ ਡਿੱਕੇ ਚੜ੍ਹੋ, ਪਰ ਫਿਰ ਮੈਂ ਸੋਚ ਲੈਂਦਾ ਵੀ ਚੱਲ ਰਹਿਣ ਦੇ, ਕਿਉਂ ਵੀ ਬੰਦੇ ਬਾਅਦ 'ਚੋਂ ਖਰਾਬ ਨਾ ਕਰਨ, ਕਿਉਂਕਿ ਦੋ ਤਿੰਨ ਬੰਦੇ ਆਪਣੇ ਵੀ ਉਹਨਾਂ ਕੋਲ ਬੈਠੇ ਆ, ਉਹ ਵਿਚਾਰੇ ਫਸੇ ਹੋਏ ਆ ਵੀ ਕੀ ਪਤਾ ਕੰਮ ਉਹਨਾਂ ਦਾ ਬਣਾਈ ਦੇਣ। ਜਿੱਦਣ ਉਹ ਨਿਕਲ ਗਿਆ ਕੰਡਾ, ਫਿਰ ਮੈਂ ਪੱਕਾ ਰਿਵੀਲ ਕਰਨੇ ਆ ਬੰਦੇ, ਪਤਾ ਤਾਂ ਲੱਗੇ ਯਾਰ ਦੁਨੀਆ ਨੂੰ ਵੀ ਹੋ ਚੱਲ ਕੀ ਰਿਹਾ ਇੱਥੇ। ਕਾਫੀ ਟਿਕਟੋਕ 'ਤੇ ਤਾਂ ਕਾਫੀ ਏਜੰਟ ਬਦਨਾਮ ਵੀ ਨੇ, ਮਤਲਬ ਪਾਈ ਜਾਂਦੇ ਰਹਿੰਦੇ ਟਿਕਟੋਕ, ਪਰ ਆਪਣੇ ਇੰਡੀਆ ਨਹੀਂ ਚੱਲਦੀ ਤਾਂ ਕਰਕੇ ਇੰਨਾ ਪਤਾ ਨਹੀਂ ਲੱਗਦਾ। ਦੂਜੀ ਗੱਲ, ਪਹਿਲੀ ਗੱਲ ਐਂ ਕਹਿ ਕੇ ਆ ਉਹਨਾਂ ਨੂੰ ਵੀ ਸਾਨੂੰ ਪੱਕਾ ਕਰਾਉਣ ਤੱਕ ਦਾ ਜ਼ਿੰਮੇਵਾਰੀ ਲੈ ਤੇ ਸਾਨੂੰ ਕੰਮ ਦੇਂਗਾ ਤਾਂ ਗਾ। ਅਤੇ ਰੇਟ ਰੇਟ ਇਟਲੀ ਦਾ ਯਾਰ ਊਂ ਤਾਂ ਮੈਂ ਤੁਹਾਨੂੰ ਦੱਸਾਂ ਪੈਸੇ ਤਾਂ ਘੱਟ ਹੀ ਲੱਗਦੇ ਆ, ਚਲੋ ਊਂ ਤੇਰ੍ਹਾਂ ਚੌਦਾਂ ਲੱਖ ਰੁਪਈਆ ਜਾਇਜ਼ ਆ ਪੱਕੇ ਕਰਾਉਣ ਤੱਕ ਦਾ। ਮਤਲਬ ਬੰਦਾ ਤੁਹਾਡੇ ਤੋਂ ਛੇ ਤੋਂ ਅੱਠ ਲੱਖ ਪਹਿਲਾਂ ਲਵੇ ਜਦੋਂ ਪੇਪਰ ਨਿਕਲਦੇ ਆ, ਛੇ ਤੋਂ ਅੱਠ ਲੱਖ ਬਾ ਛੇ ਤੋਂ ਅੱਠ ਲੱਖ ਨਹੀਂ, ਚਾਰ ਤੋਂ ਪੰਜ ਲੱਖ ਬਾਅਦ 'ਚੋਂ ਲਵੇ, ਉਹ ਜਾਇਜ਼ ਰੇਟ ਆ। ਤੇਰ੍ਹਾਂ ਚੌਦਾਂ, ਬਾਰ੍ਹਾਂ ਤੇਰ੍ਹਾਂ ਚੌਦਾਂ ਇਹ ਜਾਇਜ਼ ਰੇਟ ਆ ਵੀ ਇੱਥੇ ਤੱਕ ਚਲੋ ਤੁਸੀਂ ਦੇ ਸਕਦੇ ਹੋ ਬੰਦੇ ਨੂੰ, ਵੀ ਕੋਈ ਜ਼ਿਆਦਾ ਨਹੀਂ ਹੈਗਾ। ਪਰ ਜਿਹੜੇ ਇੱਦੂ ਬਾਅਦ ਚੱਲਦੇ ਆ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ ਵੀ ਲਈ ਜਾਂਦੇ ਯਾਰ, ਵਿੱਚ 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 ਬੰਦੇ ਵੀਹ ਲੱਖ 'ਚ ਆਏ ਹੋਏ ਆ ਯਾਰ, ਮੈਂ ਹੈਰਾਨ ਆ। ਵੀਰੇ ਵੀਹ ਲੱਖ ਲਾ ਕੇ ਆਉਣ ਦਾ ਇਟਲੀ ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ। ਇਹ ਤੁਸੀਂ ਵੀਹ ਲੱਖ ਪਹਿਲੇ ਤਿੰਨ ਸਾਲਾਂ 'ਚ ਤਾਂ ਪਹਿਲਾਂ ਆਪਦਾ ਉਹੀ ਚੱਲੂਗਾ ਖਰਚਾ ਪਾਣੀ ਵੀ ਪ੍ਰੋਸੈਸ, ਇਹ ਵੀਹ ਲੱਖ ਜਾ ਕੇ ਕਦੋਂ ਲਾਉਂਗੇ ਯਾਰ ਤੁਸੀਂ ਪੰਜ ਛੇ ਸਾਲਾਂ 'ਚ? ਇੱਦੂ ਵਧੀਆ ਇੰਡੀਆ ਕੰਮ ਕਰੋ ਕੋਈ ਵੀਹ ਲੱਖ ਦਾ ਪੰਜ ਛੇ ਸਾਲ ਦੀ ਇਨਵੈਸਟਮੈਂਟ ਕਿੰਨੀ ਤਕੜੀ ਆ। ਇਸ ਕਰਕੇ ਆਪਦਾ ਦੇਖ ਕੇ ਆਓ। ਅਤੇ ਦੂਜੀ ਗੱਲ, ਜਦੋਂ ਬੰਦਾ ਤਿੰਨ ਸਾਲਾਂ 'ਚ ਪੱਕਾ ਹੋ ਜਾਂਦਾ ਫਿਰ ਸਾਰਿਆਂ ਨਾਲੋਂ ਪਹਿਲਾਂ ਕਰੇ ਲਾਇਸੈਂਸ। ਲਾਇਸੈਂਸ ਇੱਥੇ ਵੀਰੇ ਬਹੁਤ ਜ਼ਰੂਰੀ ਆ, ਕਿਉਂਕਿ ਇਟਲੀ ਦੀ ਆਬਾਦੀ ਜ਼ਿਆਦਾਤਰ ਪਿੰਡਾਂ 'ਚ ਰਹਿੰਦੀ ਆ। ਜਿਵੇਂ ਆਪਣੇ ਇੰਡੀਆ ਪਿੰਡਾਂ 'ਚ ਰਹਿੰਦੇ ਹਾਂ ਆਪਾਂ, ਉਵੇਂ ਆ ਵੀ ਇੱਕ ਸ਼ਹਿਰ ਹੁੰਦਾ, ਉਹਦੇ ਆਲੇ ਦੁਆਲੇ ਸਾਰੇ ਪਿੰਡ ਨੇ। ਜਿਵੇਂ ਸਾਡਾ ਸ਼ਹਿਰ ਰਾਏਕੋਟ ਆ ਇੰਡੀਆ, ਉਹਦੇ ਆਲੇ ਦੁਆਲੇ ਸਾਰੇ ਸਾਡੇ ਪਿੰਡ ਐਂ ਹੁੰਦਾ। ਇੱਥੇ ਜਮਾਂ ਸੇਮ ਸਿਸਟਮ ਆ, ਉਵੇਂ ਖੇਤੀਬਾੜੀ ਚੱਲਦੀ ਆ, ਲੋਕ ਮੱਕੀ ਲਾਉਂਦੇ ਆ ਇੱਥੇ। ਅਚਾਰ ਹੁਣ ਆਪਣੇ ਇੰਡੀਆ ਹੁਣ ਅਚਾਰ ਵਾਲਾ ਸਿਸਟਮ ਆਇਆ ਹੈਗਾ, ਇੱਥੇ ਪਹਿਲਾਂ ਦਾ ਹੀ ਅਚਾਰ ਵਾਲਾ ਸਿਸਟਮ ਚੱਲਦਾ ਹੈਗਾ। ਮਤਲਬ ਅਚਾਰ ਪਾ ਲੈਂਦੇ ਆ, ਗਾਵਾਂ ਦੇ ਸਤਾਲੇ ਆ ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਸੌ, ਕਈਆਂ ਕੋਲ ਹਜ਼ਾਰ ਹਜ਼ਾਰ ਗਾਂ ਵੀ ਹੈਗੀ ਆ ਜਿਨ੍ਹਾਂ ਦੀ ਚਵਾਈ ਚੱਲਦੀ ਆ। ਉੱਥੇ ਸਾਰੇ ਆਪਣੇ ਪੰਜਾਬੀ ਬੰਦੇ ਲੱਗੇ ਹੁੰਦੇ ਆ, ਕਿਉਂਕਿ ਗੋਰੇ ਬਾਹਰ ਟਰੈਕਟਰਾਂ ਦਾ ਕੰਮ ਕਰ ਲੈਂਦੇ ਆ, ਚਵਾਈ ਦਾ ਕੰਮ ਗੋਰੇ ਨਹੀਂ ਕਰਦੇ ਹੈਗੇ। ਅਤੇ ਇੱਥੇ ਤੱਕ ਆਪਾਂ ਤੁਹਾਨੂੰ ਦੱਸਤੀਆਂ ਮਾੜੀਆਂ ਗੱਲਾਂ ਇਟਲੀ ਦੀਆਂ ਵੀ ਇੱਥੇ ਇੱਕ ਬੋਲੀ ਦਾ ਚੱਕਰ ਆ, ਬੰਦਾ ਬੋਲੀ ਨਹੀਂ ਛੇਤੀ ਸਿੱਖਦਾ ਹੈਗਾ, ਕਿਉਂਕਿ ਆਪਾਂ ਪੰਜਾਬੀਆਂ 'ਚ ਦੋ ਤਿੰਨ ਸਾਲ ਕੰਮ ਕਰਦੇ ਹਾਂ, ਪੰਜਾਬੀਆਂ 'ਚ ਰਹਿ ਕੇ ਬੋਲੀ ਨਹੀਂ ਆਉਂਦੀ। ਇੱਥੇ ਇੰਗਲਿਸ਼ ਬਹੁਤ ਘੱਟ ਆਉਂਦੀ ਹੈ ਲੋਕਾਂ ਨੂੰ, ਮਤਲਬ ਇੰਗਲਿਸ਼ ਘੱਟ ਹੀ ਬੋਲਦੇ ਆ। ਅਤੇ ਇਹ ਹੈਗੀਆਂ ਮਾੜੀਆਂ ਗੱਲਾਂ ਵੀ ਲਾਇਸੈਂਸ ਵਗੈਰਾ ਔਖਾ ਹੁੰਦਾ, ਵੀ ਪਹਿਲੇ ਤਿੰਨ ਸਾਲ ਤੁਹਾਨੂੰ ਯਾਰ ਔਖਿਆਈ ਕੱਟਣੀ ਪਊ, ਜੇ ਤਾਂ ਕੱਟ ਲਓਗੇ ਫਿਰ ਤਾਂ ਆ ਜਿਓ ਵੀਰੇ। ਅਤੇ ਆਪਦੀ ਗੱਲ ਕਰਕੇ ਆਇਓ ਏਜੰਟ ਨਾਲ, ਕਿਉਂਕਿ ਏਜੰਟ ਬਹੁਤ ਇੱਥੇ ਅੱਜ ਕੱਲ੍ਹ ਫਰੋਡ ਬਹੁਤ ਚੱਲ ਰਿਹਾ ਹੈਗਾ ਇਸ ਕਰਕੇ।
ਅਤੇ ਇਹ ਤੋਂ ਬਾਅਦ ਤੁਹਾਨੂੰ ਚੰਗਿਆਈ ਦੀਆਂ ਗੱਲਾਂ ਦੱਸੀਏ। ਇਟਲੀ ਜਮਾਂ ਯਾਰ ਪੰਜਾਬ ਵਾਲਾ ਮਾਹੌਲ ਆ। ਇਟਲੀ ਦੇ ਖੇਤ, ਇਟਲੀ ਦੇ ਪਿੰਡ, ਸਾਰਾ ਕੁਝ ਜਮਾਂ ਪੰਜਾਬ ਵਾਂਗੂ ਆ ਵੀ ਤੁਹਾਨੂੰ ਐਂ ਐਂ ਮਹਿਸੂਸ ਨਹੀਂ ਹੋਊਗਾ ਵੀ ਤੁਸੀਂ ਬਾਹਰ ਹੋ ਕਿਤੇ। ਬਸ ਮਹਿਸੂਸ ਕਿਹੜੀ ਗੱਲ ਤੋਂ ਹੋਊਗਾ, ਕਿਉਂਕਿ ਪਿੰਡਾਂ 'ਚ ਇੰਡੀਆ ਜਿੰਨੀ ਚਲੋ ਰੌਣਕ ਵੀ ਹੈ ਨਹੀਂ ਗੀ ਅਤੇ ਇੰਡੀਆ ਵਾਂਗੂ ਵੀ ਆਪਾਂ ਕਿਸੇ ਨੂੰ ਬੁਲਾ ਚਲਾ ਨਹੀਂ ਸਕਦੇ ਬੋਲੀ ਕਰਕੇ। ਵੀ ਉੱਦਾਂ ਪੰਜਾਬ ਵਾਲਾ ਮਾਹੌਲ ਆ ਜਮਾਂ, ਉੱਦਾਂ ਹੀ ਮੌਸਮ ਵੀ ਉਹੀ ਆ, ਮਾੜੀ ਮੋਟੀ ਠੰਡ ਜ਼ਿਆਦਾ ਪੈਂਦੀ ਆ, ਗਰਮੀ ਉਦੋਂ ਥੋੜ੍ਹੀ ਘੱਟ ਪੈਂਦੀ ਆ, ਬਸ ਇਹ ਇੰਨਾ ਕੁ ਚੱਕਰ ਆ, ਬਾਕੀ ਤਾਂ ਸੇਮ ਪੰਜਾਬ ਵਾਲਾ ਮਾਹੌਲ ਆ। ਅਤੇ ਬਾਕੀ ਜਦੋਂ ਬੰਦਾ ਪੱਕਾ ਹੋ ਜਾਂਦਾ ਫਿਰ ਜ਼ਰੂਰ ਨਜ਼ਾਰੇ ਹੈਗੇ ਆ ਵੀਰੇ। ਮਤਲਬ ਹੁਣ ਕਈਆਂ ਕੰਟਰੀਆਂ 'ਚ ਬੰਦੇ ਜਾਂਦੇ ਆ, ਕੈਨੇਡਾ ਵੀ ਹੁਣ ਮੈਨੂੰ ਲੱਗਦਾ ਅੱਜ ਕੱਲ੍ਹ ਕੋਈ ਪਿੱਛੇ ਪੈਸੇ ਨਹੀਂ ਪਾਉਂਦਾ ਹੈਗਾ, ਉੱਥੇ ਹੀ ਆਪਦਾ ਖਰਚਾ ਪਾਣੀ ਚਲਾਉਂਦਾ। ਇਟਲੀ ਅਜਿਹੀ ਕੰਟਰੀ ਹਜੇ ਹੈਗੀ ਆ ਵੀ ਬੰਦਾ ਜੇ ਤਾਂ ਵਧੀਆ ਕੰਮ 'ਤੇ ਲੱਗਿਆ, ਮਤਲਬ ਸਤਾਲੇ 'ਚ ਪੱਚੀ ਵੀਹ ਪੱਚੀ ਤੋਂ ਤੀਹ ਦਿਨ ਕੰਮ ਵਾਲੇ ਪੱਚੀ ਤੋਂ ਤੀਹ ਦਿਨ ਕੰਮ 'ਤੇ ਜਾਂਦਾ, ਇਕੱਲਾ ਇੱਥੇ ਰਹਿੰਦਾ ਗਾ, ਮਤਲਬ ਇਕੱਲਾ ਕਮਾਈ ਕਰਦਾ, ਫਿਰ ਤਾਂ ਉਹ ਡੇਢ ਤੋਂ ਦੋ ਲੱਖ ਰੁਪਈਆ ਆਰਾਮ ਨਾਲ ਇੰਡੀਆ ਪਾਈ ਜਾਂਦਾ, ਡੇਢ ਤੋਂ ਦੋ ਲੱਖ। ਜੇ ਬੰਦਾ ਕੋਈ ਕਿਸੇ ਫੈਕਟਰੀ 'ਚ ਕਰਦਾ ਗਾ, ਉਹ ਵੀ ਪੰਜਾਹ ਹਜ਼ਾਰ ਤੋਂ ਇੱਕ ਲੱਖ ਜਾਂ ਡੇਢ ਲੱਖ ਤੱਕ ਬੰਦਾ ਇੰਡੀਆ ਪਾਈ ਜਾਂਦਾ। ਇੱਕ ਬੰਦੇ ਦਾ ਜੇ ਤੁਹਾਨੂੰ ਖਰਚਾ ਦੱਸੀਏ ਇੱਥੇ, ਇੱਕ ਬੰਦੇ ਦਾ ਜੇ ਸਿੰਗਲ ਬੰਦਾ ਰਹਿੰਦਾ ਇਕੱਲਾ, ਆਪਦਾ ਘਰ ਲੈਤਾ ਹੋਇਆ, ਨਹੀਂ ਤਾਂ ਅੱਜ ਕੱਲ੍ਹ ਜਨਤਾ ਮੁੰਡਿਆਂ ਨਾਲ ਰਹਿੰਦੀ ਆ ਜ਼ਿਆਦਾਤਰ, ਜੇ ਇਕੱਲਾ ਆਪਦਾ ਘਰ ਵੀ ਲੈਤਾ, ਘਰਾਂ ਦੇ ਕਿਰਾਏ ਹੈਗੇ ਯਾਰ ਇੱਥੇ ਜੇ ਦੋ ਜੋ ਦੋ ਜਾਂ ਤਿੰਨ ਕਮਰਿਆਂ ਵਾਲਾ ਘਰ ਲੈਂਦੇ ਹਾਂ, ਘਰ ਵਧੀਆ, ਸਾਢੇ ਤਿੰਨ ਸੌ ਤੋਂ ਚਾਰ ਸੌ, ਪਿੰਡਾਂ ਦੀ ਗੱਲ ਕਰਦਾ ਮੈਂ, ਸ਼ਹਿਰਾਂ ਦੀ ਗੱਲ ਨਹੀਂ ਕਰਦਾ ਕਿਉਂਕਿ ਪਿੰਡਾਂ 'ਚ ਹੀ ਕੰਮ ਜ਼ਿਆਦਾ ਆ, ਪਿੰਡਾਂ ਦੀ ਗੱਲ ਕਰਦਾ। ਸਾਢੇ ਤਿੰਨ ਸੌ ਤੋਂ ਚਾਰ ਸੌ, ਉਹੀ ਬੰਦੇ ਦਾ ਜੇ ਇਕੱਲਾ ਬੰਦਾ ਰਹਿੰਦਾ ਡੇਢ ਕੁ ਸੌ ਰੁਪਈਆ ਉਹਦਾ ਖਾਣ ਪੀਣ ਦਾ ਆ ਜਾਂਦਾ, ਬਾਕੀ ਕੱਢ ਕੁੱਢ ਕੇ ਮਤਲਬ ਬੰਦੇ ਦਾ ਜੇ ਇਕੱਲਾ ਬੰਦਾ ਘਰ 'ਚ ਰਹਿੰਦਾ, ਗੱਡੀ ਵੀ ਹੈਗੀ ਆ, ਸਾਰਾ ਖਰਚਾ ਪਾਣੀ ਕੱਢ ਕੇ ਬੰਦੇ ਦਾ ਸੱਤ ਤੋਂ ਅੱਠ ਸੌ ਯੂਰੋ ਖਰਚਾ ਆ ਜਾਂਦਾ ਇਕੱਲੇ ਬੰਦੇ ਦਾ ਜੇ ਇਕੱਲਾ ਰਹਿੰਦਾ। ਜੇ ਰਹਿੰਦਾ ਮੁੰਡਿਆਂ ਨਾਲ ਜਾਂ ਫੈਮਿਲੀ ਨਾਲ ਫਿਰ ਉਹੀ ਚਾਰ ਕੁ ਸੌ, ਚਾਰ ਕੁ ਸੌ ਜਾਂ ਪੰਜ ਸੌ ਜੇ ਗੱਡੀ ਹੈਗੀ ਆ ਬੰਦੇ ਕੋਲ। ਜੇ ਕਿਸੇ ਕੋਲ ਗੱਡੀ ਨਹੀਂ ਹੈਗੀ ਫਿਰ ਤਾਂ ਮਸਾਂ ਬੰਦੇ ਦਾ ਚਾਰ ਕੁ ਸੌ, ਤਿੰਨ ਕੁ ਸੌ ਖਰਚਾ ਮਸਾਂ ਆਉਂਦਾ, ਕਿਉਂਕਿ ਉਹੀ ਡੇਢ ਕੁ ਸੌ ਘਰ ਦਾ ਦਿੰਦਾ ਹੁੰਦਾ, ਆਪਦੇ ਰੂਮ ਦਾ ਬੰਦਾ, ਇੱਕ ਇੱਕ ਰੂਮ ਜੇ ਉਹਦਾ ਹੁੰਦਾ, ਡੇਢ ਕੁ ਸੌ ਰੂਮ ਦਾ, ਡੇਢ ਕੁ ਸੌ, ਦੋ ਕੁ ਸੌ ਇਹਦਾ ਹੁੰਦਾ ਰੋਟੀ ਪਾਣੀ ਦਾ, ਮਤਲਬ ਸਾਢੇ ਕੁ ਤਿੰਨ ਸੌ ਖਰਚਾ ਆਉਂਦਾ, ਫਿਰ ਇੰਨਾ ਜ਼ਿਆਦਾ ਨਹੀਂ ਆਉਂਦਾ। ਉਹੀ ਕਮਾਈ ਇੱਥੇ ਹੈਗੀ ਆ, ਜੇ ਤਾਂ ਯਾਰ ਤੁਸੀਂ ਦਿਨ ਵਾਲੀ ਇਕੱਲੀ ਫੈਕਟਰੀ ਜਾਂਦੇ ਹੋ, ਇਕੱਲਾ ਦਿਨੇ ਦਿਨੇ ਕੰਮ ਕਰਦੇ ਹੋ, ਚੌਦਾਂ ਸੌ ਤੋਂ ਸਤਾਰਾਂ ਅਠਾਰਾਂ ਸੌ ਤੱਕ ਹੈਗੀ ਆ, ਚੌਦਾਂ ਸੌ ਤੋਂ ਸਤਾਰਾਂ ਅਠਾਰਾਂ ਸੌ ਜੇ ਇਕੱਲਾ ਦਿਨੇ ਦਿਨੇ ਜਾਂਦੇ ਆ। ਜੇ ਜਾਂਦੇ ਆ ਦਿਨ ਰਾਤ, ਕਈ ਵਾਰ ਸ਼ਿਫਟ ਹੁੰਦੀ ਆ, ਮਤਲਬ ਰਾਤ ਦੀ, ਦਿਨ ਦੀ, ਸਵੇਰ ਦੀ, ਸ਼ਾਮ ਦੀ, ਅਲੱਗ ਅਲੱਗ ਟਾਈਮ ਹੁੰਦੀ ਆ, ਇੱਕ ਇੱਕ ਹਫ਼ਤਾ ਐ ਉਹ ਹੁੰਦਾ, ਮਤਲਬ ਇਹੀ ਲਾ ਲਓ ਤੁਸੀਂ ਸਤਾਰਾਂ ਕੁ ਸੌ ਤੋਂ ਪੱਚੀ ਕੁ ਸੌ ਤੱਕ ਬੰਦਾ ਚਲਿਆ ਜਾਂਦਾ, ਇਲਾਕੇ ਦੇ ਹਿਸਾਬ ਨਾਲ, ਬਾਕੀ ਲੈਵਲ ਦੇ ਹਿਸਾਬ ਨਾਲ, ਬੰਦਾ ਕਿਹੋ ਜਿਹਾ ਕੰਮ ਕਰਦਾ, ਕਿੰਨਾ ਲੈਵਲ ਆ ਬੰਦੇ ਦਾ, ਉਸ ਹਿਸਾਬ ਨਾਲ ਸਾਰਾ ਕੁਛ ਇੱਥੇ ਕੁ ਆ ਜਾਂਦਾ। ਇਹ ਫੈਕਟਰੀਆਂ ਦੇ ਰੇਟ ਨੇ। ਸਤਾਲਿਆਂ 'ਚ ਥੋੜ੍ਹਾ ਜਿਹਾ ਵੱਧ ਪੈਸੇ ਬਣਦੇ ਆ, ਕਿਉਂਕਿ ਸਤਾਲੇ ਜਾਣਾ ਵੀ ਡੇਲੀ ਡੇਲੀ ਵਾਂਗੂ ਪੈਂਦਾ, ਇੱਕ ਅੱਧੀ ਛੁੱਟੀ ਹੁੰਦੀ ਆ, ਦਸ ਘੰਟੇ ਲੱਗਦੇ ਆ ਜਾਂ ਅੱਠ, ਅਤੇ ਥੋੜ੍ਹਾ ਜਿਹਾ ਕੰਮ ਵੀ ਮਤਲਬ ਠੰਡਾਂ 'ਚ ਔਖਾ ਹੁੰਦਾ ਅਤੇ ਗਰਮੀਆਂ 'ਚ ਵੀ ਠੀਕ ਆ। ਚਲੋ ਟਰੈਕਟਰ ਦੇ ਕੰਮ 'ਤੇ ਵੀ ਬਣੀ ਜਾਂਦਾ ਇੰਨਾ ਕਿ ਵੀ ਦੋ ਹਜ਼ਾਰ ਬਾਈ ਸੌ ਰੁਪਈਆ ਬਣੀ ਜਾਂਦਾ ਰਹਿੰਦਾ ਬੰਦੇ ਨੂੰ, ਅਤੇ ਚਵਾਈ ਦੇ ਕੰਮ 'ਤੇ ਜ਼ਿਆਦਾ ਬਣਦਾ, ਚਵਾਈ ਦੇ ਕੰਮ 'ਤੇ ਪੱਚੀ ਸੌ, ਤਿੰਨ ਹਜ਼ਾਰ ਇੰਨਾ ਕੁ ਬਣੀ ਜਾਂਦਾ ਰਹਿੰਦਾ। ਇਹ ਹੈਗਾ ਸਿਸਟਮ। ਅਤੇ ਉਹ ਤੋਂ ਬਾਅਦ ਪੰਜਾਬ ਇਹ ਗੱਲ ਇਟਲੀ ਦੀ ਇੱਦਾਂ ਵੀ ਮੇਰੇ ਦੋਸਤ ਦੋ ਤਾਂ ਕੈਨੇਡਾ ਗਏ ਸੀ ਇੱਥੋਂ, ਉਹ ਛੇ ਛੇ ਮਹੀਨੇ ਵੀ ਕੈਨੇਡਾ ਲਾ ਕੇ ਆਏ ਆ, ਉਹਨਾਂ ਨੂੰ ਉੱਥੇ ਜਾ ਕੇ ਜੀਅ ਵੀ ਨਹੀਂ ਲੱਗਿਆ ਇੱਥੇ ਵਾਲਾ, ਅਤੇ ਇੱਥੇ ਵਾਲਾ ਕਹਿੰਦੇ ਰਿਲੈਕਸ ਨਹੀਂ ਹੈਗਾ, ਵੀ ਸੈਟਿਸਫਾਈ ਜਿਹਾ ਨਹੀਂ ਹੁੰਦਾ ਬੰਦਾ। ਜਿਵੇਂ ਇੱਥੇ ਥੋੜ੍ਹੀ ਕਮਾਈ ਆ, ਚਲੋ ਕੈਨੇਡਾ ਨਾਲੋਂ ਕਮਾਈ ਥੋੜ੍ਹੀ ਆ, ਪਰ ਉਹ ਇੱਥੇ ਵਾਲੇ ਕਹਿੰਦੇ ਨਜ਼ਾਰੇ ਨਹੀਂ ਹੈਗੇ, ਵੀ ਇੱਥੇ ਆਪਾਂ ਆਰਾਮ ਜਿਹੇ ਨਾਲ ਫਿਰਦੇ ਹਾਂ, ਉੱਥੇ ਭੱਜ ਭਜਾਈ ਬਹੁਤ ਆ, ਬੰਦੇ ਨੂੰ ਕੰਮ ਦੀ ਟੈਨਸ਼ਨ ਰਹਿੰਦੀ ਆ ਵੀ ਕੰਮ 'ਤੇ ਜਾਣਾ ਨਹੀਂ, ਫਿਰ ਆਹ ਕਿੱਥੋਂ ਭਰਾਂਗੇ, ਐਂ ਕਰੇ ਕਰਾਂਗੇ। ਕਹਿੰਦੇ ਇੱਥੇ ਰਿਲੈਕਸ ਰਹਿੰਦਾ ਬੰਦਾ, ਵੀ ਕਮਾਈ ਉਨੀ ਕੁ ਹੈਗੀ ਆ ਵੀ ਬੰਦਾ ਬਚਾਈ ਵੀ ਜਾਂਦਾ ਅਤੇ ਨਜ਼ਾਰੇ ਵੀ ਲਈ ਜਾਂਦਾ। ਇੱਕ ਮੁੰਡਾ ਮੇਰੇ ਨਾਲ ਦਾ ਇੱਥੋਂ ਜਰਮਨ ਗਿਆ ਹੋਇਆ, ਹੁਣ ਚਲੋ ਰਹਿੰਦਾ ਵੀ ਉੱਥੇ, ਹੁਣ ਚਲੋ ਫਸ ਤਾਂ ਗਿਆ ਵਿਚਾਰਾ ਜਰਮਨ। ਉਹ ਕਹਿੰਦਾ ਕਮਾਈ ਇੱਥੋਂ ਹੈਗੀ ਆ ਜ਼ਿਆਦਾ। ਜਰਮਨ ਯਾਰ ਤੁਹਾਨੂੰ ਦੱਸਾਂ, ਕੈਨੇਡਾ ਅਮਰੀਕਾ ਨਾਲੋਂ ਵੀ ਅੱਗੇ ਲੱਗਦਾ ਮੈਨੂੰ ਜਰਮਨ, ਟੈਕਨੋਲੋਜੀ ਦੇ ਮਾਮਲੇ 'ਚ, ਡਿਵਲਪਮੈਂਟ ਦੇ ਮਾਮਲੇ 'ਚ। ਉੱਥੇ ਦੇ ਪਿੰਡ, ਉੱਥੇ ਦੇ ਸ਼ਹਿਰ ਕੈਨੇਡਾ ਅਮਰੀਕਾ ਨਾਲੋਂ ਵੀ ਅੱਗੇ ਨੇ, ਮਤਲਬ ਸਾਰੀ ਟੈਕਨੋਲੋਜੀ ਦੇ ਮਾਮਲੇ ਅਤੇ ਕਮਾਈ ਦੇ ਮਾਮਲੇ 'ਚ ਵੀ ਲਗਭਗ ਉਹਨਾਂ ਦੇ ਬਰਾਬਰੀ ਰਲ ਜਾਂਦਾ ਉੱਥੇ। ਉਹ ਕਹਿੰਦਾ ਕਮਾਈ ਇੱਥੇ ਜ਼ਰੂਰ ਜ਼ਿਆਦਾ ਹੈਗੀ ਆ, ਪਰ ਕਹਿੰਦਾ ਜਿਹੜੇ ਨਜ਼ਾਰੇ ਇਟਲੀ 'ਚ ਸੀਗੇ, ਕਹਿੰਦਾ ਉਹ ਨਜ਼ਾਰੇ ਇੱਥੇ ਨਹੀਂ ਹੈਗੇ। ਪਤਾ ਨਹੀਂ ਯਾਰ, ਕੋਈ ਵੀ ਬੰਦਾ ਇਟਲੀ ਤੋਂ ਜਾਂਦਾ ਨਾ ਇਟਲੀ ਛੱਡ ਕੇ, ਹੁਣ ਸਾਡੇ ਰਿਸ਼ਤੇਦਾਰ ਫੈਮਿਲੀ ਗਈ ਸੀ, ਉਹ ਨੋਰਵੇ ਲਾ ਕੇ ਆਏ ਆ, ਮੈਨੂੰ ਲੱਗਦਾ ਸਾਲ ਹੀ ਲਾਤਾ ਉਹਨਾਂ ਨੇ ਨੋਰਵੇ। ਨੋਰਵੇ 'ਚ ਕਮਾਈ ਇੱਦੋਂ ਦੁੱਗਣੀ ਆ ਨੋਰਵੇ ਦਾ, ਪਰ ਮੌਸਮ ਉਹੀ ਚੱਕਰ, ਛੇ ਮਹੀਨੇ ਰਾਤ ਰਹਿਣੀ ਆ, ਛੇ ਮਹੀਨੇ ਦਿਨ ਰਹਿਣਾ ਲਗਭਗ ਮਤਲਬ, ਅਤੇ ਠੰਡ ਬਾਹਲੀ ਜ਼ਿਆਦਾ ਪੈਂਦੀ ਆ। ਤਾਂ ਕਰਕੇ ਇੱਥੇ ਮੌਸਮ ਵੀ ਯਾਰ ਜਮਾਂ ਸਹੀ ਆ, ਬੰਦੇ ਦਾ ਜਮਾਂ ਇੰਡੀਆ ਵਾਲਾ ਹਿਸਾਬ ਕਿਤਾਬ ਰਹਿੰਦਾ। ਬੰਦਾ ਅੱਠ ਘੰਟੇ ਕੰਮ 'ਤੇ ਲਾ ਕੇ ਆਉਂਦਾ, ਸ਼ਨੀ ਐਤਵਾਰ ਘਰੇ ਹੁੰਦਾ ਅਤੇ ਉਦੋਂ ਬਾਅਦ ਵਿਹਲਾ। ਤਾਂ ਕਰਕੇ ਇਟਲੀ ਲੋਕਾਂ ਨੂੰ ਜ਼ਿਆਦਾ ਪਸੰਦ ਆਉਂਦਾ ਹੈਗਾ। ਮੇਨ ਗੱਲ ਯਾਰ ਇੱਥੇ ਬੋਲੀ ਦੀ ਹੈ, ਬੋਲੀ ਸਿੱਖੋ ਆ ਕੇ। ਬੋਲੀ ਐਂ ਨਹੀਂ ਆਉਣੀ ਜਿਵੇਂ ਆਪਾਂ ਪੰਜਾਬੀਆਂ ਨਾਲ ਕੰਮ ਕਰੀ ਜਾਂਦੇ ਹਾਂ, ਉਹ ਚੱਕਰ 'ਚ ਬੋਲੀ ਜਮਾਂ ਨਹੀਂ ਆਉਂਦੀ ਹੈਗੀ। ਇਟਾਲੀਅਨਾਂ ਨਾਲ ਕੰਮ ਕਾਰ ਕਰਨਾ ਪੈਂਦਾ, ਜਾਂ ਬੰਦਾ ਸਕੂਲ ਲੱਗ ਜਾਵੇ ਇੱਥੇ, ਦੋ ਕੁ ਘੰਟਿਆਂ ਦੀ ਕਲਾਸ ਹੁੰਦੀ ਆ, ਉਹ ਲੈਂਗੁਏਜ ਵਾਲਾ ਸਕੂਲ ਹੁੰਦਾ ਗਾ, ਉਹ ਕਰ ਸਕਦੇ ਹੋ ਤੁਸੀਂ। ਹੋਰ ਬਸ ਬਾਬਿਓ ਆਹੀ ਚੱਕਰ ਆ। ਅਤੇ ਗੱਡੀਆਂ ਗੁੱਡੀਆਂ ਦਾ ਇੱਥੇ ਥੋੜ੍ਹਾ ਜਿਹਾ ਕੰਮ ਮਹਿੰਗਾ ਗਾ। ਇਹ ਇਕੱਲਾ ਇਟਲੀ ਜੇ ਆਪਾਂ ਨੂੰ ਲੁੱਟ ਰਿਹਾ, ਉਹ ਗੱਡੀਆਂ ਦੇ ਮਾਮਲੇ 'ਚ ਲੁੱਟ ਰਿਹਾ। ਬਾਕੀ ਇੱਥੇ ਗਰੋਸਰੀ ਦੇ ਖਰਚੇ ਵੀ ਮਤਲਬ ਜ਼ਿਆਦਾ ਨਹੀਂ ਹੈਗੇ ਅਤੇ ਨਾ ਘਰਾਂ ਘੁਰਾਂ ਦੇ ਰੈਂਟ ਇੰਨੇ ਜ਼ਿਆਦਾ ਨੇ। ਗੱਡੀ ਦੇ ਮਾਮਲੇ 'ਚ ਗੱਡੀ ਇੱਕ ਇੱਥੇ ਪੈਂਦੀ ਆ ਬੋਲੋ, ਬੋਲੋ ਕਹਿ ਦਿੰਦੇ ਆ, ਰੋਡ ਟੈਕਸ ਨੂੰ ਕਹਿ ਦਿੰਦੇ ਆ, ਪਰ ਇਹ ਆਟੋ ਆਟੋ ਟੋਲ ਵੀ ਲੈਂਦੇ ਆ, ਮਤਲਬ ਜਿਵੇਂ ਆਪਣੇ ਟੋਲ ਲੱਗੇ ਹੁੰਦੇ ਆ ਉਹ ਚੀਜ਼ ਵੀ ਲੈਂਦੇ ਆ, ਊਂ ਵੀ ਰੋਡ ਟੈਕਸ ਪਾਉਂਦੇ ਆ ਬੰਦੇ ਨੂੰ। ਅਤੇ ਤੇਲ ਵੀ ਇੱਥੇ ਮਤਲਬ ਯੂਰਪ 'ਚ ਸਾਰਿਆਂ ਨਾਲੋਂ ਮਹਿੰਗਾ ਹੀ ਆ, ਫਰਾਂਸ ਦੇ ਫਰਾਂਸ 'ਤੇ ਇੱਥੇ ਬਹੁਤ ਜ਼ਿਆਦਾ ਮਹਿੰਗਾ ਤੇਲ ਆ। ਬਾਕੀ ਕੰਟਰੀਆਂ 'ਚ ਜਿੱਥੇ ਕਮਾਈ ਜ਼ਿਆਦਾ ਆ ਉੱਥੇ ਤੇਲ ਸਸਤਾ ਇੱਥੇ ਨਾਲੋਂ, ਪਰ ਇੱਥੇ ਤੇਲ ਮਹਿੰਗਾ। ਗੱਡੀ ਦੇ ਮਾਮਲੇ 'ਚ ਇਹ ਇਕੱਲਾ ਬੰਦੇ ਨੂੰ ਉਹ ਕਰਦੇ ਆ, ਜ਼ਿਆਦਾ ਲੁੱਟਦੇ ਆ, ਹੋਰ ਤਾਂ ਬਾਕੀ ਸਹੀ ਆ ਸਿਸਟਮ। ਅਤੇ ਹੋਰ ਘੁੰਮਣ ਫਿਰਨ ਕਰਕੇ ਇਟਲੀ ਵਧੀਆ ਗਾ ਯਾਰ। ਇਟਲੀ ਤੋਂ ਜਿਵੇਂ ਹੁਣ ਛੁੱਟੀਆਂ ਹੁੰਦੀਆਂ ਨੇ ਬੰਦੇ ਨੂੰ, ਅਗਸਤ 'ਚ ਮਹੀਨੇ ਕੁ ਦੀਆਂ ਛੁੱਟੀਆਂ ਦੇ ਦਿੰਦੇ ਆ ਬੰਦੇ ਨੂੰ, ਅਤੇ ਦਸੰਬਰ 'ਚ ਦੋ ਕੁ ਹਫ਼ਤਿਆਂ ਦੀਆਂ ਦੇ ਦਿੰਦੇ ਆ। ਬੰਦਾ ਕਿਤੇ ਵੀ ਘੁੰਮ ਕੇ ਆ ਸਕਦਾ, ਸਵਿਟਜ਼ਰਲੈਂਡ, ਜਰਮਨੀ, ਕਿਤੇ ਵੀ ਯੂਰਪ 'ਚ, ਜਿਹਦੇ ਕੋਲ ਕਾਰਡ ਹੁੰਦਾ ਆਪਾਂ ਸਾਰਾ ਯੂਰਪ ਘੁੰਮ ਸਕਦੇ ਹੁੰਦੇ ਹਾਂ। ਸਤਾਈ ਅਠਾਈ ਕੰਟਰੀਆਂ ਨੇ ਯੂਰਪ ਦੀਆਂ, ਹੁਣ ਮੈਨੂੰ ਲੱਗਦਾ ਉਨੱਤੀ ਹੋ ਗਈਆਂ। ਕਿਤੇ ਵੀ ਘੁੰਮ ਕੇ ਆ ਸਕਦੇ ਹੋ। ਇਹੀ ਦੇਖ ਕੇ ਤੁਸੀਂ ਕਹਿੰਦੇ ਹੁੰਦੇ ਹੋ ਵੀਰੇ ਤੇਰੇ ਨਜ਼ਾਰੇ ਆ, ਅਸੀਂ ਤੇਰੇ ਨਜ਼ਾਰੇ ਦੇਖ ਕੇ ਆਏ ਸੀ। ਵੀਰੇ ਕੋਈ ਚੱਕਰ ਨਹੀਂ, ਤੁਹਾਨੂੰ ਵੀ ਨਜ਼ਾਰੇ ਆਉਣਗੇ, ਤਿੰਨ ਕੁ ਸਾਲ ਮਿਹਨਤ ਕਰਨੀ ਪੈਂਦੀ ਹੈ ਯਾਰ।
ਕੇਰਾਂ ਦਾ ਬੰਦਾ ਇਟਲੀ ਇਟਲੀ ਬੰਦੇ ਦੀ ਤੁੱਕੀ ਕਢਾਉਂਦਾ ਹੀ ਆ, ਫਿਰ ਉਦੋਂ ਬਾਅਦ ਚਲੋ ਕੋਈ ਗੱਲ ਨਹੀਂ, ਸੈੱਟ ਹੋ ਜਾਂਦਾ। ਬਾਕੀ ਤੀਜੀ ਗੱਲ ਆ ਗਈ ਘੁੰਮਣ ਫਿਰਨ ਦੀ। ਇਟਲੀ ਅੱਜ ਕੱਲ੍ਹ ਮੈਨੂੰ ਲੱਗਦਾ ਟੂਰਿਸਟ ਇਸ ਸਾਲ ਬਹੁਤ ਜ਼ਿਆਦਾ ਆਇਆ, ਅਗਲੇ ਸਾਲ ਮੈਨੂੰ ਲੱਗਦਾ ਇਟਲੀ ਪਹਿਲੇ ਦੂਜੇ ਨੰਬਰ 'ਤੇ ਨਾ ਆ ਜੇ, ਜਿੱਥੇ ਟੂਰਿਸਟ ਬਹੁਤ ਡਿੱਗਦਾ। ਵੈਸੇ ਤਾਂ ਆਪਣੇ ਵਾਲਿਆਂ ਨੇ ਥਾਈਲੈਂਡ ਘਸਾਇਆ ਪਿਆ ਗਾ ਜਾ ਜਾ ਕੇ, ਥਾਈਲੈਂਡ ਪਹਿਲੇ ਨੰਬਰ 'ਤੇ ਹੋਇਆ ਪਿਆ ਕੰਟਰੀ। ਥਾਈਲੈਂਡ ਦਾ ਬੈਂਕੋਕ ਬੈਂਕੋਕ ਆ ਉੱਥੇ, ਪਤਾ ਨਹੀਂ ਕਿਹੜਾ ਸ਼ਹਿਰ, ਹਾਂ ਉਹੀ ਆ। ਅਤੇ ਉਹ ਮਤਲਬ ਸਾਰਿਆਂ ਨਾਲੋਂ ਪਹਿਲੇ ਨੰਬਰ 'ਤੇ ਆਇਆ ਪਿਆ ਗਾ, ਉਹਦੇ ਕਰਕੇ ਆਪਣੇ ਵਾਲੇ ਫਰੀ ਵੀਜ਼ਾ ਕਰਕੇ ਨਾ। ਊਂ ਇਟਲੀ 'ਚ ਅੱਜ ਕੱਲ੍ਹ ਟੂਰਿਸਟ ਬਹੁਤ ਜ਼ਿਆਦਾ ਆ ਰਿਹਾ, ਅਮੈਰੀਕਨ ਅਮੈਰੀਕਨ ਟੂਰਿਸਟ ਜਾਂ ਉੱਧਰ ਸਾਰੀ ਮੈਕਸੀਕਨ, ਕਨੇਡੀਅਨ ਸਾਰੇ ਬਹੁਤ ਜ਼ਿਆਦਾ ਆ ਰਹੇ ਆ। ਅਸੀਂ ਜਿੰਨਾ ਵੀ ਐਤਕੀਂ ਘੁੰਮੇ ਆ, ਇਟਲੀ ਯਾਰ ਘੁੰਮਣ ਨੂੰ ਮੈਨੂੰ ਬੈਸਟ ਕੰਟਰੀ ਲੱਗਦੀ ਹੈ ਸਾਰੇ ਯੂਰਪ 'ਚ, ਕਿਉਂਕਿ ਯੂਰਪ 'ਚ ਜਿੰਨਾ ਕੁਝ ਇਟਲੀ ਕੋਲ ਆ ਕਿਸੇ ਕੋਲ ਨਹੀਂ ਹੈਗਾ। ਇਟਲੀ ਕੋਲ ਪਹਾੜ ਵੀ ਨੇ, ਇਟਲੀ ਕੋਲ ਸਮੁੰਦਰ ਵੀ ਆ, ਇਟਲੀ ਕੋਲ ਹੈਰੀਟੇਜ ਵੀ ਆ, ਇਟਲੀ ਕੋਲ ਲੇਕਾਂ ਵੀ ਆ, ਇਟਲੀ ਕੋਲ ਸਾਰਾ ਕੁਝ ਆ ਯਾਰ। ਜਿਹੜਾ ਉਹ ਤੁਸੀਂ ਦੇਖਣਾ ਚਾਹੋਗੇ ਇਟਲੀ 'ਚ ਹੈਗਾ, ਇਕੱਲਾ ਡੈਜ਼ਰਟ ਨੂੰ ਛੱਡ ਕੇ। ਡੈਜ਼ਰਟ ਇਕੱਲੇ ਯੂਰਪ 'ਚ ਮੈਨੂੰ ਲੱਗਦਾ ਇਕੱਲੇ ਹੈ ਹੀ ਉੱਥੇ ਹੀ ਆ, ਬਸ ਸਪੇਨ 'ਚ ਹੀ ਆ, ਹੋਰ ਕਿਤੇ ਨਹੀਂ ਮੈਨੂੰ ਲੱਗਦਾ ਡੈਜ਼ਰਟ ਹੈਗਾ। ਇਟਲੀ ਤੁਸੀਂ ਜੇ ਦੋਲੋਮੀਤੀ ਦੇਖੋਗੇ ਇਟਲੀ ਦਾ, ਮੇਰੀ ਰੀਲ ਵੀ ਬਹੁਤ ਜ਼ਿਆਦਾ ਚੱਲੀ ਸੀ ਉਹ ਯਾਰ, ਮੈਂ ਕਹਿੰਦਾ ਤੁਸੀਂ ਸਵਿਟਜ਼ਰਲੈਂਡ ਭੁੱਲ ਜਾਓਗੇ ਯਾਰ, ਬਹੁਤ ਸੋਹਣਾ ਇਲਾਕਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਟਰੈਕਿੰਗਾਂ ਕਰਨੀਆਂ ਹੋਣ, ਤੁਸੀਂ ਊਂ ਪਹਾੜ ਦੇਖਣੇ ਹੋਣ, ਫੈਮਿਲੀ ਨਾਲ ਘੁੰਮਣ ਨੂੰ ਤਾਂ ਯਾਰ ਬੈਸਟ ਪਲੇਸ ਆ ਉਹ। ਤੁਸੀਂ ਉੱਥੇ ਹਫ਼ਤਾ ਰਹੋ, ਮੈਂ ਕਹਿੰਦਾ ਸਵਾਦ ਆ ਜੂ ਤੁਹਾਨੂੰ। ਜੇ ਕੋਈ ਵੀ ਇਟਲੀ ਘੁੰਮਣ ਆਉਂਦਾ, ਮੋਸਟ ਰਿਕਮੈਂਡਡ ਜਗ੍ਹਾ ਵੀ ਦੋਲੋਮੀਤੀ ਜ਼ਰੂਰ ਆਪਦੇ ਉਹ 'ਚ ਲਿਸਟ 'ਚ ਰੱਖਿਓ। ਏਰੀਏ ਦਾ ਨਾਮ ਹੈ ਇੱਕ ਉਹ, ਕਾਫੀ ਲੰਬਾ ਚੌੜਾ ਏਰੀਆ ਹੈਗਾ, ਮਤਲਬ ਉੱਥੇ ਜਗ੍ਹਾਵਾਂ ਹੈਗੀਆਂ, ਆਪਣੀ ਰੀਲ ਦੇਖ ਸਕਦੇ ਹੋ ਤੁਸੀਂ ਜਾ ਕੇ। ਅਤੇ ਇਟਲੀ 'ਚ ਪਾਣੀ ਵਾਲਾ ਸ਼ਹਿਰ ਵੈਨਿਸ, ਜੋ ਕਿ ਮਸ਼ਹੂਰ ਬਹੁਤ ਆ, ਉੱਥੇ ਆ ਸਕਦੇ ਹੋ ਤੁਸੀਂ। ਮਿਲਾਨ ਹੈਗਾ, ਮਿਲਾਨ ਫੈਸ਼ਨ ਹੱਟ, ਅਤੇ ਉੱਦੋਂ ਬਾਅਦ ਫਲੋਰੈਂਸ, ਫਲੋਰੈਂਸ ਜਿੱਥੋਂ ਆਰਟ ਦਾ ਜਨਮ ਹੋਇਆ, ਉੱਥੇ ਦੀ ਸਨਸੈੱਟ ਬਹੁਤ ਉਹ ਆ ਮਸ਼ਹੂਰ ਆ। ਅਤੇ ਉਹ ਤੁਸਕਨੀ ਜਿਹੜਾ ਸਾਰਾ ਇਲਾਕਾ ਹੀ ਆ ਤੁਸਕਾਨੀਆ, ਉਹ ਸਾਰੇ ਹੀ ਮਸ਼ਹੂਰ ਆ ਯਾਰ। ਵੱਡੇ ਵੱਡੇ ਹੋਲੀਵੁੱਡ ਸਟਾਰ ਆ ਕੇ ਉੱਥੇ ਹਫ਼ਤਾ ਹਫ਼ਤਾ ਰਹਿ ਕੇ ਜਾਂਦੇ ਆ, ਕਿਉਂਕਿ ਸ਼ਾਂਤੀ ਆ। ਐਂ ਦੂਰ ਦੂਰ ਲੈਂਡਸਲਾਈਡਾਂ ਦਿਖਣਗੀਆਂ ਤੁਹਾਨੂੰ, ਛੋਟੇ ਛੋਟੇ ਟਿੱਬੇ ਜਿਹੇ, ਮਤਲਬ ਉਹਨਾਂ 'ਤੇ ਐਂ ਹਰੇ ਹਰੇ ਉਹ ਦਰੱਖਤ ਜਿਹੇ ਲੱਗੇ ਹੁੰਦੇ ਜਿਹੜੇ ਲੰਬੇ ਜਿਹੇ, ਗੱਡੀ ਜਾਂਦੀ ਹੁੰਦੀ ਆ, ਤੁਸੀਂ ਦੇਖੀਆਂ ਹੋਣਗੀਆਂ ਰੀਲਾਂ। ਉਦੋਂ ਬਾਅਦ ਥੱਲੇ ਆ ਜਾਓ ਰੋਮ। ਰੋਮ 'ਚ ਜਿੰਨਾ ਇਤਿਹਾਸ ਆ ਦੁਨੀਆ 'ਚ ਕਿਤੇ ਵੀ ਹੈ ਨਹੀਂ ਗਾ ਯਾਰ। ਰੋਮ ਤੁਸੀਂ ਮੈਂ ਕਹਿੰਦਾ ਭਾਵੇਂ ਮਹੀਨਾ ਘੁੰਮੀ ਜਾਓ ਤੁਸੀਂ, ਸਾਰਾ ਇਤਿਹਾਸ ਨਹੀਂ ਉੱਥੇ ਦਾ। ਮਤਲਬ ਰੋਮ ਚਾਰ ਪੰਜ ਦਿਨ ਰਹਿਣ ਵਾਲਾ ਸ਼ਹਿਰ ਆ, ਤੁਹਾਡਾ ਜੀਅ ਵੀ ਪੂਰਾ ਲੱਗੂਗਾ, ਪਰ ਗਰਮੀਆਂ 'ਚ ਨਾ ਆ ਜਿਓ ਰੋਮ। ਗਰਮੀਆਂ 'ਚ ਰੋਮ ਯਾਰ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਮਤਲਬ ਚੁੱਭਦੀ ਇੱਥੇ, ਤੁਹਾਨੂੰ ਦੱਸਿਆ ਇੱਥੇ ਵਾਲੀ ਧੁੱਪ। ਰੋਮ ਘੁੰਮਣ ਦਾ ਯਾਰ ਆਹ ਅਕਤੂਬਰ ਵੀ ਵਧੀਆ ਮਹੀਨਾ ਗਾ, ਜਾਂ ਉਹ ਮਾਰਚ ਅਪ੍ਰੈਲ, ਆਹ ਵਧੀਆ ਮਹੀਨੇ ਨੇ। ਮਤਲਬ ਠੰਡ 'ਚ ਵੀ ਇੰਨੀ ਠੰਡ ਨਹੀਂ ਹੁੰਦੀ ਰੋਮ, ਤੁਸੀਂ ਠੰਡ 'ਚ ਵੀ ਆ ਸਕਦੇ ਹੋ, ਤੁਹਾਨੂੰ ਘੁੰਮ ਕੇ ਨਜ਼ਾਰਾ ਆਊਗਾ। ਰੋਮ ਆਪਦੀ ਲਿਸਟ 'ਚ ਜ਼ਰੂਰ ਰੱਖਿਓ ਯਾਰ, ਮੈਂ ਕਹਿੰਦਾ ਤੁਸੀਂ ਭੁੱਲੋਗੇ ਨਹੀਂ, ਸ਼ਹਿਰ ਇੰਨਾ ਸੋਹਣਾ। ਉਹ ਤੋਂ ਥੱਲੇ ਨਾਪੋਲੀ, ਜੇ ਕੋਈ ਯੂਰਪ 'ਚ ਰਹਿੰਦਾ ਜਾਂ ਕੈਨੇਡਾ ਅਮਰੀਕਾ ਰਹਿੰਦਾ ਗਾ, ਆਪਣੇ ਇੰਡੀਆ ਨੂੰ ਮਿਸ ਕਰ ਰਹੇ ਹੋ, ਤਾਂ ਤੁਸੀਂ ਨਾਪੋਲੀ ਆ ਸਕਦੇ ਹੋ। ਨਾਪੋਲੀ ਨੈਪਲਸ, ਆਪਾਂ ਇੰਗਲਿਸ਼ 'ਚ ਨੈਪਲਸ ਕਹਿੰਦੇ ਆ ਉਹਨੂੰ, ਜਿੱਥੋਂ ਦਾ ਮਾਫੀਆ ਮਸ਼ਹੂਰ ਹੈ ਇਟਲੀ, ਇਟਾਲੀਅਨ ਮਾਫੀਆ ਉੱਥੋਂ ਹੀ ਸਾਰਾ ਰਾਜ ਕਰਦਾ ਗਾ। ਚੋਰੀਆਂ ਉੱਥੇ ਬਹੁਤ ਹੁੰਦੀਆਂ ਨੇ ਸੁਣਿਆ, ਪਰ ਅਸੀਂ ਗਏ ਸੀ, ਸਾਡੇ ਨਾਲ ਤਾਂ ਕੋਈ ਇਹੋ ਜਿਹੀ ਦੁਰਘਟਨਾ ਹੋਈ ਨਹੀਂ ਹੈਗੀ। ਚੋਰੀਆਂ ਚਾਰੀਆਂ ਕਰਕੇ ਮਸ਼ਹੂਰ ਆ।
ਅਤੇ ਉੱਥੇ ਉਵੇਂ ਬਾਜ਼ਾਰ ਆ ਆਪਣੇ ਇੰਡੀਆ ਵਾਂਗੂ ਹੀ, ਬਿਨਾਂ ਹੈਲਮਟਾਂ ਤੋਂ ਸਕੂਟਰੀਆਂ ਖਿੱਚੀ ਫਿਰਦੇ ਆ। ਨਾਰਥ ਇਟਲੀ ਅਤੇ ਸਾਊਥ ਇਟਲੀ ਦਾ ਬਹੁਤ ਫਰਕ ਆ। ਅਤੇ ਉਹ ਤੋਂ ਬਾਅਦ ਕਲਾਬਰੀਆ, ਉੱਥੇ ਦੇ ਮਾਰੇ ਯਾਰ, ਅਮਾਲਫੀ ਕੋਸਟ ਦੇ ਪਿੰਡ, ਮੈਂ ਕਹਿੰਦਾ ਯਾਰ ਲਾਜਵਾਬ ਸਿਰਾ। ਜਿੰਨਾ ਇਟਲੀ 'ਚ ਘੁੰਮਣ ਨੂੰ ਆ ਨਾ, ਕਿਤੇ ਨਹੀਂ ਹੋ ਸਕਦਾ। ਇਟਲੀ ਸੋਹਣਾ ਬਹੁਤ ਆ ਯਾਰ ਘੁੰਮਣ ਨੂੰ, ਜੇ ਘੁੰਮਣ ਦੇ ਮਾਮਲੇ 'ਚ ਗੱਲ ਕਰੀਏ, ਬਹੁਤ ਜ਼ਿਆਦਾ ਸੋਹਣਾ। ਯੂਰਪ ਦੇ ਮੈਂ ਪੰਦਰਾਂ ਸੋਲਾਂ ਸਤਾਰਾਂ ਸੋਲਾਂ ਘੁੰਮ ਲਏ ਮਤਲਬ, ਹਾਂ ਸੋਲਾਂ ਕੰਟਰੀਆਂ ਘੁੰਮ ਲਈਆਂ, ਮੈਨੂੰ ਹਜੇ ਵੀ ਇਟਲੀ ਸਾਰਿਆਂ ਨਾਲੋਂ ਬੈਸਟ ਲੱਗਦਾ। ਜੇ ਤੁਸੀਂ ਆਪਦੇ ਯਾਰ ਸੁਪਨੇ ਵਾਲੀ ਉਹ ਦੁਨੀਆ ਦੇਖਣੀ ਚਾਹੁੰਦੇ ਹੋ, ਫਿਰ ਤਾਂ ਤੁਸੀਂ ਜਾ ਸਕਦੇ ਹੋ ਆਈਸਲੈਂਡ। ਚਲੋ ਆਪਾਂ ਇਟਲੀ ਦੀ ਗੱਲ ਕਰ ਰਹੇ ਹਾਂ, ਆਈਸਲੈਂਡ ਬਾਰੇ ਇਹ ਤੁਹਾਨੂੰ ਮੈਂ ਕਿਸੇ ਦਿਨ ਫਿਰ ਵੀਡੀਓ ਬਣਾਉਂਗਾ ਘੁੰਮਣ ਫਿਰਨ ਬਾਰੇ। ਅਤੇ ਹਾਂ ਬਸ ਆਹੀ ਗੱਲਾਂ ਨੇ ਵੀ ਆ ਸਕਦੇ ਹੋ ਤੁਸੀਂ ਦੋ ਹਜ਼ਾਰ ਛੱਬੀ 'ਚ, ਪਰ ਆਪਦਾ ਏਜੰਟਾਂ ਨਾਲ ਜਿਹੜੀ ਤੁਹਾਨੂੰ ਗੱਲ ਦੱਸਿਆ ਉਹ ਕਰਕੇ ਆਓ, ਅਤੇ ਜੇ ਕਿਸੇ 'ਚ ਸਬਰ ਹੈਗਾ ਉਹ ਆਇਓ। ਵੀ ਤਿੰਨ ਕੁ ਸਾਲ ਤੁਸੀਂ ਪਿੱਛੇ ਪੈਸੇ ਮੈਨੂੰ ਲੱਗਦਾ ਨਹੀਂ ਵੀ ਭੇਜ ਸਕੋਗੇ। ਤਿੰਨ ਕੁ ਸਾਲਾਂ 'ਚ ਆਪਦੇ ਇਹਨਾਂ ਨੇ ਪੈਸੇ ਲਾਉਂਗੇ ਤੁਸੀਂ ਪਹਿਲਾਂ, ਨਾਲੇ ਮਤਲਬ ਇੱਥੇ ਆਪਦਾ ਖਰਚਾ ਪਾਣੀ ਚੱਲੂਗਾ ਜੇ ਕੰਮ ਤੁਹਾਨੂੰ ਏਜੰਟ ਦਊਗਾ। ਕਿਉਂਕਿ ਮੈਨੂੰ ਇੱਥੇ ਆ ਕੇ ਬਾਅਦ 'ਚੋਂ ਯਾਰ ਮੁੰਡੇ ਕਹਿੰਦੇ ਆ ਵੀਰੇ ਕੰਮ ਨਹੀਂ ਮਿਲਿਆ, ਵੀਰੇ ਕੰਮ ਬਹੁਤ ਘੱਟ ਆ ਇੱਥੇ। ਕਈ ਪੱਕੀਆਂ ਸੋਜੋਰਨੋ ਲਈ ਵੀ ਬੰਦੇ ਬੈਠੇ ਆ, ਜਿਨ੍ਹਾਂ ਨੂੰ ਬੋਲੀ ਘੱਟ ਆਉਂਦੀ ਆ, ਉਹਨਾਂ ਨੂੰ ਕੰਮ ਮਸਾਂ ਹੀ ਮਿਲਦਾ ਗਾ। ਫੈਕਟਰੀਆਂ ਫੂਕਟਰੀਆਂ ਦਾ ਸਪਾਰਸ 'ਤੇ ਭਾਵੇਂ ਲੱਗ ਜਾਂਦੇ ਆ, ਉੱਦਾਂ ਦਾ ਜਮਾਂ ਹੀ ਬਹੁਤ ਘੱਟ ਮਿਲਦਾ ਗਾ। ਤਾਂ ਕਰਕੇ ਲਾਇਸੈਂਸ ਵਗੈਰਾ ਜ਼ਰੂਰੀ ਆ, ਕਿਉਂਕਿ ਕਿਤੇ ਕੰਮ ਲੱਭਣ ਜਾਂਦੇ ਆ ਉਹ ਵੀ ਕਹਿੰਦੇ ਲਾਇਸੈਂਸ ਹੈਗਾ ਫਿਰ ਦੇਵਾਂਗੇ ਕੰਮ, ਇੱਦਾਂ ਚੱਲੀ ਜਾਂਦਾ। ਅਤੇ ਇਟਲੀ ਦਾ ਮੌਸਮ ਉਹੀ ਸਿਆਲਾਂ 'ਚ ਜੇ ਨੌਰਥ ਦੀ ਗੱਲ ਕਰੀਏ, ਜਿਵੇਂ ਹੁਣ ਅਸੀਂ ਮਿਲਾਨ ਦੇ ਕੋਲੇ ਰਹਿੰਦੇ ਹਾਂ, ਇੱਥੇ ਉਹੀ ਸਿਆਲਾਂ 'ਚ ਮਾਈਨਸ ਤਿੰਨ ਚਾਰ ਮੈਕਸੀਮਮ ਜਾਂਦਾ ਗਾ, ਵੀ ਮਾਈਨਸ ਤਿੰਨ ਚਾਰ, ਅਤੇ ਗਰਮੀਆਂ 'ਚ ਪੈਂਤੀ ਛੱਤੀ ਡਿਗਰੀ ਤੱਕ ਮੈਕਸੀਮਮ, ਵੀ ਇੱਥੇ ਇਹਦੇ ਅੰਡਰ ਅੰਡਰ ਰਹਿੰਦਾ ਗਾ ਟੈਂਪਰੇਚਰ। ਇਟਲੀ ਸਨੋ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ, ਦੋਲੋਮੀਤੀ ਪੈਂਦੀ ਆ ਸਨੋ, ਜਦੋਂ ਮੈਂ ਤੁਹਾਨੂੰ ਦੱਸ ਕੇ ਹਟਿਆ। ਬਸ ਆਹ ਗੱਲਾਂ ਨੇ। ਬਾਕੀ ਜੇ ਤੁਹਾਡੇ ਕੋਈ ਵੀ ਕਮੈਂਟ ਹੋਏ, ਆਪਣੇ ਸਵਾਲ ਹੋਏ, ਆਪ ਕਮੈਂਟਾਂ 'ਚ ਦੱਸ ਸਕਦੇ ਹੋ, ਆਪਾਂ ਕਿਸੇ ਦਿਨ ਫਿਰ ਸਪੈਸ਼ਲ ਵੀਡੀਓ ਬਣਾ ਦਾਂਗੇ ਇੱਕ, ਸਾਰੇ ਕਮੈਂਟਾਂ ਨੂੰ ਪੜ੍ਹ ਲਿਖ ਕੇ ਵੀ ਕਿੱਦਾਂ ਦਾ ਕੀ ਕੀ ਪੁੱਛਿਆ ਤੁਸੀਂ, ਸਾਰੀ ਉਹ ਵੀਡੀਓ ਤੁਹਾਡੇ ਲਈ ਸਪੈਸ਼ਲ ਬਣਾ ਦਾਂਗੇ। ਧੰਨਵਾਦ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।